ਸਹੀ।
ਇੱਕ ਮਿੰਟ, ਇੱਕ ਇੱਕ
ਹਾਏ ਕੀ ਹਾਏ ਸੋਖਿਆ, ਮੈਂ ਕਿਹਾ ਸ਼ਾਇਦ।
ਇੱਕ ਮਿੰਟ, ਵਾਈਬ੍ਰੇਸ਼ਨ ਤੇ ਲੱਗਾ।
ਅੱਛਾ ਫੋਨ ਲਓ,
ਹੈਲੋ ਹੈਲੋ, ਹਾਂ, ਲਵ you, love you. ਅੱਛਾ, ਉਹ ਚੰਡੀਗੜ੍ਹ ਵੀ ਜਾਵਾਂਗੇ। ਅੱਛਾ, ਆਈਫੋਨ ਸੋਲਾਂ, ਤਿਆਰੀ ਕਰ, ਸ਼ਾਪਿੰਗ ਕਰਾਉਣ ਜਾਵਾਂਗੇ, ਫਿਲਮ ਵੇਖਣ ਜਾਵਾਂਗੇ। ਉਹ ਬਾਅਦ ਚ ਮੈਂ ਫੋਨ ਕਰਦਾ, ਉਹ ਪ੍ਰੋਗਰਾਮ ਚੱਲ ਰਿਹਾ। Okay, thank you, okay, love you, love you.
ਗੱਲ ਸੁਣ, ਕਿਹਦਾ ਫੋਨ ਸੀ?
ਹਾਂ, ਵੋਟੀ ਦਾ ਫੋਨ ਸੀ,
ਓਏ ਵਹੁਟੀ ਦਾ ਫੋਨ ਹੋਵੇ ਤੇ ਬੰਦਾ ਹੱਸ ਹੱਸ ਕੇ ਗੱਲਾਂ ਕਰਦਾ ਹੋਵੇ, ਖੁਸ਼ ਹੋ ਕੇ ਗੱਲਾਂ ਕਰਦਾ ਹੋਵੇ, ਮੈਂ ਨਹੀਂ ਮੰਨਦਾ।
ਤੇਰੀ ਵੋਟੀ ਦਾ ਸੀ।
ਓਏ ਫਿਰ ਇੱਧਰ ਆ, ਗੱਲ ਸੁਣ ਜੀ। ਅੱਛਾ ghulle shah ਜੀ,
ਹੈਲੋ ਹੈਲੋ ਹੈਲੋ, ਹਾਂਜੀ, ਐਟ ਏ ਟਾਈਮ ਆਵਾਜ਼ ਪੈ ਗਈ। ਹਾਂਜੀ, ਚਲੋ ਠੀਕ।
ਅੱਛਾ ਅੱਛਾ ghulle shah ਜੀ, ਸਭ ਤੋਂ ਪਹਿਲਾਂ ਜਿਹੜੇ ਸਾਡੇ ਆਏ ਹੋਏ ਭੈਣ ਭਰਾ ਵਾ, ਸਾਡੇ ਮਹਿਮਾਨ ਆ, ਹਾਂ, ਉਹਨਾਂ ਦਾ ਸਵਾਗਤ ਕਰੋ, ਸਾਰਿਆਂ ਦਾ ਸਵਾਗਤ ਕਰੋ।
ਹਾਂਜੀ ਹਾਂਜੀ, ਇੱਕੋ ਥੋੜੀ ਘਟਾ ਲਓ। ਹਾਂ, ਅੱਛਾ ਅੱਛਾ, ਹੋਰ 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 ਕਿਹਦਾ ਕਰਨਾ?
ਹਾਂ ਭਾਜੀ, ਇਹਦੀ ਥੋੜੀ ਜਿਹੀ ਵਧਾ ਦਿਓ ਆਵਾਜ਼ ਤੇ ਲੱਗਦੇ ਹੱਥ ਮੇਰਾ ਵੀ ਕਰਦੇ।
ਤੇਰਾ ਵੀ ਨਾ। ਅੱਛਾ,
ਹੂੰ
ਕਿਸਾਨਾਂ ਨੂੰ, ਜਵਾਨਾਂ ਨੂੰ, ਮਜ਼ਦੂਰਾਂ ਨੂੰ, ਅਫਸਰਾਂ ਨੂੰ, ਮੁਲਾਜ਼ਮਾਂ ਨੂੰ, ਨਾਇਕਾਂ ਨੂੰ, ਵਿਧਾਇਕਾਂ ਨੂੰ, ਪੰਚਾਂ ਨੂੰ, ਸਰਪੰਚਾਂ ਨੂੰ, ਯਾਰਾਂ ਨੂੰ, ਦਿਲਦਾਰਾਂ ਨੂੰ, ਤਹਿਸੀਲਦਾਰਾਂ ਨੂੰ, ਲੰਬੜਦਾਰਾਂ ਨੂੰ, ਥਾਣੇਦਾਰਾਂ ਨੂੰ, ਹਵਾਲਦਾਰਾਂ ਨੂੰ, ਜ਼ਿਮੀਂਦਾਰਾਂ ਨੂੰ, ਦੁਕਾਨਦਾਰਾਂ ਨੂੰ, ਪੱਲੇਦਾਰਾਂ ਨੂੰ, ਦਿਹਾੜੀਦਾਰਾਂ ਨੂੰ, ਸ਼ਾਹੂਕਾਰਾਂ ਨੂੰ, ਕਲਾਕਾਰਾਂ ਨੂੰ, ਗੀਤਕਾਰਾਂ ਨੂੰ, ਸੰਗੀਤਕਾਰਾਂ ਨੂੰ, ਪੱਤਰਕਾਰਾਂ ਨੂੰ, ਚਿੱਤਰਕਾਰਾਂ ਨੂੰ, ਬੇਰੁਜ਼ਗਾਰਾਂ ਨੂੰ, ਟੱਪਰਦਾਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਰੱਬ ਵਰਗੀਆਂ ਮਾਵਾਂ ਨੂੰ, ਤਾਈਆਂ ਨੂੰ, ਚਾਚੀਆਂ ਨੂੰ, ਬੀਬੀਆਂ ਨੂੰ, ਮਾਸੀਆਂ ਨੂੰ, ਬਜ਼ੁਰਗਾਂ ਨੂੰ, ਸਿਆਣਿਆਂ ਨੂੰ ਔਰ ਨਿੱਕੇ ਨਿੱਕੇ ਨਿਆਣਿਆਂ ਨੂੰ, ਬੈਠਿਆਂ ਨੂੰ, ਖਲੋਤਿਆਂ ਨੂੰ, ਸਾਰੇ ਸਰੋਤਿਆਂ ਨੂੰ ghulle shah ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਨਮਸਤੇ, ਆਦਾਬ, ਅਸਲਾਮ ਅਲੈਕਮ, ਖੁਸ਼ਾਮਦੀਦ, ਹੈਲੋ, ਹਾਏ, ਸਵਾਗਤਮ, welcome, ਧੰਨਵਾਦ, ਮਿਹਰਬਾਨੀ, ਸ਼ੁਕਰੀਆ, thank you.
ਮੇਰੇ ਆ ਤੁਹਾਡੇ ਉਹ ਫਿੱਟੇ ਮੂੰਹ ਤੇਰਾ, ਵੇ ਫਿੱਟੇ ਮੂੰਹ ਤੇਰਾ।
ਆਪੇ ਕਿਹਾ ਸੀ ਲੱਗਦੇ ਹੱਥ ਮੇਰੇ ਇੱਧਰ ਹੱਥ ਲੱਗ ਗਿਆ।
ਉਹ ਗੱਲ ਸੁਣ, ਐਡਾ ਵੱਡਾ ਸਵਾਗਤ ਕੀਤਾ, ਸਵਾਗਤ ਤੂੰ ਕੀਤਾ ਤੇ ਸੰਘ ਮੇਰਾ ਸੁੱਕ ਗਿਆ ਓਏ।
ਹਾਂ, ਜੇ ਸੰਗ ਸੋ ਗਿਆ ਪਾਣੀ ਪੀ, ਪਾਣੀ ਘੜੇ 'ਚ, ਘੜਾ ਰਸੋਈ 'ਚ, ਰਸੋਈ ਘਰ 'ਚ, ਘਰ ਗਲੀ 'ਚ, ਗਲੀ ਮਹੱਲੇ 'ਚ, ਮਹੱਲਾ ਸ਼ਹਿਰ 'ਚ, ਸ਼ਹਿਰ ਪੰਜਾਬ 'ਚ, ਪੰਜਾਬ ਇੰਡੀਆ 'ਚ, ਇੰਡੀਆ ਦੁਨੀਆ 'ਚ, ਦੁਨੀਆ ਧਰਤੀ ਤੇ, ਧਰਤੀ ਪਾਣੀ 'ਚ, ਪਾਣੀ ਘੜੇ 'ਚ, ਹੋਰ ਕਿੱਥੇ?
ਤੇ ਪਾਣੀ ਕਿੱਥੇ ਆ? ਤੇ ਘੜਾ ਕਿੱਥੇ ਆ? ਤੇ ਰਸੋਈ ਕਿੱਥੇ ਆ? ਤੇ ਘਰ ਕਿੱਥੇ ਆ? ਤੇ ਗਲੀ ਕਿੱਥੇ ਆ? ਉਹ ਤੇ ਮੁਹੱਲਾ ਕਿੱਥੇ ਆ? ਤੇ ਸ਼ਹਿਰ ਕਿੱਥੇ ਆ? ਤੇ ਪੰਜਾਬ ਕਿੱਥੇ ਆ? ਤੇ ਇੰਡੀਆ ਕਿੱਥੇ ਆ? ਤੇ ਦੁਨੀਆ ਕਿੱਥੇ ਆ? ਤੇ ਧਰਤੀ ਕਿੱਥੇ? ਤੇ ਪਾਣੀ ਕਿੱਥੇ ਆ? ਫਿੱਟੇ ਮੂੰਹ ਤੇਰਾ, ਕੱਖ ਨਹੀਂ ਤੈਨੂੰ ਪਤਾ।
ਇਹ ਹੱਸਣ ਵਾਲੀ ਗੱਲ ਤੇ ਹੈ, ਦੱਸਣ ਵਾਲੀ ਗੱਲ ਵੀ ਹੈਗੀ ਹੈ।
ਹੈਂ, ਦੱਸਣ ਵਾਲੀ ਗੱਲ ਕਿਹੜੀ ਆ?
ਦੱਸਣ ਵਾਲੀ ਗੱਲ ਇਹ ਹੈ, ਜੇ ਅੱਜ ਤੋਂ ਹੀ, ਹੁਣ ਤੋਂ ਹੀ ਅਸੀਂ ਪਾਣੀ ਨਾ ਨਾ ਬਚਾਇਆ, ਆਉਣ ਵਾਲੇ ਸਮੇਂ 'ਚ ਸਾਰੀ ਧਰਤੀ ਦਾ ਪਾਣੀ ਘੜੇ ਜਿੰਨਾ ਰਹਿ ਜਾਣਾ।
ਹੈਂ ਹਾਂ ਹਾਂ, ਵਾਹ
ਇਸ ਵਾਸਤੇ ਥਾਂ ਥਾਂ ਤੇ ਬੂਟੇ ਲਾਓ, ਹਵਾ ਨੂੰ ਸ਼ੁੱਧ ਬਣਾਓ, ਪਾਣੀ ਨੂੰ ਖੁਦ ਬਚਾਓ।
ਵਾਹ ਵਾਹ ghulle shah ਜੀ, ਬਿਲਕੁਲ ਗੱਲ ਤੇਰੀ ਸਹੀ ਆ ਜੀ, ਬੂਟੇ ਲਾਉਣੇ ਆ।
ਹਾਂ
ghulle shah ਜੀ, ਤੂੰ ਲੋਕਾਂ ਨੂੰ ਕੀ ਹਦਾਇਤਾਂ ਦੇਣ ਦਿਆਂ ਹੈ?
ਹਾਂ, ਤੂੰ ਸਿਆਣਾ, ਮੈਂ ਸਿਆਣਾ ਬੰਦਾ, ਮੈਨੂੰ ਨੌਲੇਜ ਬੜੀ, ਜੋ ਮਰਜ਼ੀ ਪੁੱਛ, ਅੰਗਰੇਜ਼ੀ 'ਚ ਪੁੱਛ ਭਾਵੇਂ।
ਤੂੰ ਕੋ ਸਿਆਣਾ ਵਾ, ਕੋਈ ਨੌਲੇਜ ਅੰਗਰੇਜ਼ੀ ਕੀ ਪੁੱਛ ਲੈਂਦੇ ਆ? ਅੱਛਾ, ਕੋਈ ਅੰਗਰੇਜ਼ੀ ਆਉਂਦੀ ਤੈਨੂੰ?
ਹਾਂ, ਅੰਗਰੇਜ਼ੀ ਆਉਂਦੀ ਮੈਨੂੰ। ਹਾਂ।
ਸੁਣਾ ਹਾਂ ਭਲਾ ਅੰਗਰੇਜ਼ੀ ਪਹਿਲੋਂ।
If you trouble me, I will difficult you. You come to my house, I will drink you. Leher Pepsi, Campa Cola, Coca-Cola, Lemon, Do Ginger, Fanta, Gosal, Mirinda.
Shut up!
Thumbs up and salmon, you, Maja, Maja. Mountains can, rivers can, do you can forget me, but never I. Some love and some love too, I love one that. You cup per cup, cup of tea, I for you, you feel. No life without wife, no west, no kind, no, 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 this.
ਬਸ।
ਨਹੀਂ, ਅੰਗਰੇਜ਼ੀ ਤੇ ਹੋਰ ਵੀ ਆਉਂਦੀ, ਜਿ- ਜਿਹੜੇ ਹਿਸਾਬ ਨਾਲ ਉੱਧਰ ਜਾਣਾ ਮੈਂ ਥੱਲੇ ਨਾ ਜਾ ਪਏ।
ਬੇਟਾ ਮੈਂ ਤੇਰਾ ਕੱਖ ਨਹੀਂ ਤੈਨੂੰ ਆਉਂਦਾ, ਤੈਨੂੰ ਅੰਗਰੇਜ਼ੀ। ਅੱਛਾ ghulle shah ਜੀ, ਅੰਗਰੇਜ਼ੀ ਆਉਂਦੀ ਤੈਨੂੰ? ਹੈਂ, ਅੰਗਰੇਜ਼ੀ ਆਉਂਦੀ ਤੈਨੂੰ?
ਜੋ ਮਰਜ਼ੀ ਬਸ ਅੰਗਰੇਜ਼ੀ ਚ ਪੁੱਛ ਜੋ ਮਰਜ਼ੀ।
ਚਲੋ ਚਲੋ, ਮੈਂ ਅੰਗਰੇਜ਼ੀ ਕੇ ਪੁੱਛ ਲੈਣਾ।
ਹਾਂ ਹਾਂ।
ਅੱਛਾ ghulle shah ਜੀ, ਇਹ ਦੱਸ ਵੀ ਸੋਹਣੀ ਜਿਹੀ ਕੁੜੀ ਆ, ਉਹ ਸੜਕੋਂ ਪਾਰ ਖਲੋਤੀ ਆ ਤੇ ਤੂੰ ਉਹਨੂੰ ਕਹਿਣਾ ਇੱਧਰ ਆ।
ਹਾਂਜੀ ਹਾਂਜੀ। ਹਾਂ। ਅੱਛਾ। ਅੱਛਾ, ਅੰਗਰੇਜ਼ੀ ਚ?
ਹਾਂ, ਚਲੋ ਉਹ ਤੋਂ ਪਹਿਲਾਂ ਉਹ ਤੋਂ ਪਹਿਲਾਂ ਮੈਂ ਤੈਨੂੰ ਪੁੱਛਦਾ ਵਾਂ ਵੀ ਸੋਹਣੀ ਜਿਹੀ ਜਿਹੜੀ ਕੁੜੀ ਆ, ਉਹਨੂੰ ਅੰਗਰੇਜ਼ੀ 'ਚ ਕਹਿੰਦੇ ਕੀ ਆ?
ਹਾਂ ਹਾਂ। ਅੱਛਾ, ਅੰਗਰੇਜ਼ੀ ਚ?
ਅੰਗਰੇਜ਼ੀ 'ਚ ਕੀ ਕਹਿੰਦੇ ਸੋਹਣੀ ਜਿਹੀ ਕੁੜੀ ਨੂੰ ਅੰਗਰੇਜ਼ੀ 'ਚ ਕੀ?
ਸੋਹਣੀ ਕੁੜੀ ਨੂੰ ਅੰਗਰੇਜ਼ੀ ਚ?
ਹਾਂ, ਕੀ ਕਹਿੰਦੇ ਆ? ਨਹੀਂ, ਨਹੀਂ ਪਤਾ ਨਾ, ਜ- ਨਾ ਦਿਮਾਗ ਤੇ ਜ਼ੋਰ ਪਾ, ਨਹੀਂ ਪਤਾ, ਉਹ ਹਾਰ ਮੰਨ ਜਾ।
ਨਹੀਂ ਨਹੀਂ, ਇੱਕ ਮਿੰਟ ਠਹਿਰ ਜਾ, ਠਹਿਰ ਜਾ। ਸੋਹਣੀ ਕੁੜੀ ਨੂੰ ਅੰਗਰੇਜ਼ੀ ਚ ਆਈ ਲਵ you.
ਨਹੀਂ। ਫਿੱਟੇ ਮੂੰਹ ਤੇਰਾ, ਫਿੱਟੇ ਮੂੰਹ ਤੇਰਾ, ਕੱਖ ਨਹੀਂ ਤੈਨੂੰ ਪਤਾ। ਇੱਧਰ ਆ ਯਾਰ।
ਹਾਂ।
ਅੱਛਾ, ਸਵਾਲ ਮੈਂ ਤੈਨੂੰ ਕਰਨ ਦਿਆ ਸੀ ਵੀ ਇੱਕ ਸੋਹਣੀ ਜਿਹੀ ਕੁੜੀ ਆ, ਸੜਕੋਂ ਪਾਰ ਖਲੋਤੀ ਆ ਤੇ ਤੂੰ ਉਹਨੂੰ ਕਹਿਣਾ ਇੱਧਰ ਆ, ਤੇ ਅੰਗਰੇਜ਼ੀ 'ਚ ਕਿੱਦਾਂ ਕਹੂੰਗਾ?
ਹਾਂ। Very simple.
ਕਿੱਦਾਂ?
Come here.
Come here, ਬਿਲਕੁਲ ਸਹੀ। ਹਾਂ ਰਿੱਕੀ, ਠੀਕ ਆ ਵੀ ਕਾਕਾ ਤੂੰ ਪੜ੍ਹਿਆ ਲਿਖਿਆ ਵਾ। ਹਾਂ, ਠੀਕ ਹੈ। ਅੱਛਾ, ਉਹ ਹੁਣ ਉਹ ਹੀ ਸੋਹਣੀ ਕੁੜੀ ਨੂੰ ਤੂੰ ਕਹਿਣਾ ਉਧਰ ਜਾ।
ਫਿੱਟੇ ਮੂੰਹ ਤੇਰਾ, ਮੇਰਾ ਦਿਮਾਗ ਖਰਾਬ ਹੈ। ਸੋਹਣੀ ਕੁੜੀ ਆ ਜਾਏ, ਮੈਂ ਕਹਾਂ ਉੱਧਰ ਜਾ। ਫਿੱਟੇ ਅ, ਕੀ ਕਹਿਣਾ, ਕੀ ਕਹਿਣਾ ਕੀ ਹੈ?
ਤੈਨੂੰ ਆਉਂਦਾ ਕੱਖ ਨਹੀਂ, ਤੈਨੂੰ ਆਉਂਦਾ। ਬਕਵਾਸ ਕਰ। ਮੈਂ ਕਹਾ ਹੁਣ ਜਿਹੜੀ ਉਹ ਸੋਹਣੀ ਕੁੜੀ ਆ ਨਾ, ਤੂੰ ਹੁਣ ਕਹਿਣਾ ਉਧਰ ਜਾ।
ਫਿਰ ਮੈਂ ਉੱਧਰ ਜਾ ਕੇ ਕਹਿ ਦਿਆਂਗਾ ਕਮ here. ਅੰਗਰੇਜ਼ੀ ਬੜੀ।
ਕੁਛ ਨਹੀਂ ਹੁੰਦਾ, ਕੁਛ ਨਹੀਂ, ਕੁਛ ਨਹੀਂ।
ਇੱਕ ਇੱਕ ਮਿੰਟ। ਨੋਜ਼ਲ ਬੜੀ, ਨੋਜ਼ਲ ਬੜੀ, ਨੋਜ਼ਲ ਬੜੀ, ਨੋਜ਼ਲ ਬੜੀ।
ਵਾਹ ਵਾਹ। ਅੱਛਾ।
ਜੋ ਮਰਜ਼ੀ ਪੁੱਛ।
ਅੱਛਾ, ਚਲੋ ghulle shah ਜੀ, ਇੱਧਰ ਆਓ।
ਹਾਂ।
ਅੱਛਾ ghulle shah ਜੀ, ਇਹ ਦੱਸੋ ਵੀ ਮੋਬਾਈਲ, ਇਹਨੂੰ ਰੱਖ, ਇਹਨੂੰ ਵਿੱਚ ਰੱਖ।
ਹਾਂ। ਆਹੋ, ਮੋਬਾਈਲ। ਅੱਛਾ।
ਮੋਬਾਈਲ ਤੇ ਵਾਈਫ 'ਚ ਕੀ ਫਰਕ ਹੁੰਦਾ, ਦੱਸ। ਮੋਬਾਈਲ ਤੇ ਵਾਈਫ, ਯਾਨੀ ਕਿ ਮੋਬਾਈਲ ਤੇ ਘਰ ਵਾਲੀ 'ਚ ਕੀ ਫਰਕ ਹੁੰਦਾ?
ਇਹ ਕਿਹੋ ਜੀ, ਇਹ ਕਿਹੋ ਜਿਹਾ ਸਵਾਲ?
ਮੋਬਾਈਲ ਤੇ ਵਾਈਫ, ਵਾਈਫ 'ਚ ਕੀ ਫਰਕ ਹੁੰਦਾ, ਉਹ ਦੱਸ ਕੇ।
ਅੱਛਾ, ਮੋਬਾਈਲ ਤੇ ਵਾਈਫ ਚ ਕੀ ਫਰਕ? ਪਹਿਲਾ ਫਰਕ ਇਹ ਹੁੰਦਾ,
ਨਹੀਂ, ਮੁੰਦਰੀਆਂ ਨਾ ਹੀ ਦਿਓ ਭਾਵੇਂ। ਅੱਛਾ, ਮੈਂ ਕਿਹਾ ਸ਼ਾਇਦ ਇੱਕ ਪਾਉਣ ਲੱਗੇ। ਚਲ ਵਾਹਿਗੁਰੂ ਸੱਚੇ ਪਾਤਸ਼ਾਹ, ਮੈਂ ਕਿਹਾ ਅਸੀਂ ਵੀ ਨੀ ਸੋਨਾ ਕਦੀ ਪਾਇਆ।
ਨਹੀਂ, ਪਾਉਣ ਨਹੀਂ ਲੱਗੇ, ਲਾਉਣ ਲੱਗੇ ਨੇ।
ਲਾਉਣ ਲੱਗੇ ਆ। ਆਂਦੇ ਭੀੜ ਆ ਨਾ, ਕੋਈ ਲਾਹ ਕੇ ਨਾ ਲੈ ਜੀ। ਮੈਂ ਕਿਹਾ ਸ਼ਾਇਦ ਅਸੀਂ ਵੀ ਕਿਤੇ ਅਸੀਂ ਵੀ ਚੋਂਝਰੀ ਕਰ ਲਈਏ।
ਹਾਂ, ਤੇਰੇ ਕੋਈ ਖਤਰਾ ਹੀ ਤਾਂ ਹੀ ਤੇਰੇ ਕੋਈ ਖਤਰਾ।
ਨਹੀਂ, ਕੋਈ ਮੇਲਿਆਂ ਤੇ ਸਨਮਾਨ ਤਾਂ ਕਰਦੇ ਹੁੰਦੇ ਨੇ।
ਹਾਂ, ਕੀ ਕੀ ਕੁਐਸਚਨ ਕੀ ਸੀ? ਕੁਐਸਚਨ ਕੀ ਕੀ ਕੁਐਸਚਨ ਸੀ?
ਹਾਂਜੀ, ਕੁਐਸਚਨ ਇਹ ਹੈ ਵੀ ਮੋਬਾਈਲ ਤੇ ਵਾਈਫ 'ਚ ਕੀ ਫਰਕ ਹੁੰਦਾ, ਦੱਸ।
ਪਹਿਲਾ ਫਰਕ ਇਹ ਹੈ, ਮੋਬਾਈਲ ਨੂੰ ਬੰਦ ਕਰਨ ਦਾ ਇੱਕ ਸੁੱਚ ਹੁੰਦਾ, ਵਾਈਫ ਤੇ ਨਹੀਂ ਹੁੰਦਾ।
ਹਾਂ, ਬਿਲਕੁਲ ਗੱਲ। ਅੱਛਾ, ਹੋਰ ਕੀ ਫਰਕ ਹੁੰਦਾ?
ਮੋਬਾਈਲ ਪਸੰਦ ਨਾ ਆਵੇ, ਅਸੀਂ ਵਾਪਸ ਕਰ ਸਕਨੇ ਆ, ਇਹ ਵਾਪਸ ਨਹੀਂ ਹੁੰਦਾ।
ਹੂੰ ਹੈ। ਅੱਛਾ, ਹੋਰ ਕੀ ਫਰਕ ਹੁੰਦਾ ਵਾ?
ਹੋਰ ਫਰਕ ਇਹ ਹੁੰਦਾ, ਮੋਬਾਈਲ ਅਸੀਂ ਤਿੰਨ ਚਾਰ ਕੰਪਨੀਆਂ ਦੇ ਵੱਖਰੇ ਵੱਖਰੇ ਕੰਪਨੀਆਂ ਦੇ ਇਕੱਠੇ ਰੱਖ ਸਕਦੇ ਆ, ਪਰ ਇਹ ਇੱਕੋ ਨਾਲ ਗੁਜ਼ਾਰਾ ਕਰਨਾ ਪੈਂਦਾ।
ਹਾਂ, ਹੂੰ। ਅੱਛਾ ghulle shah ਜੀ, ਹੋਰ ਕੀ ਫਰਕ ਹੁੰਦਾ ਵਾ?
ਮੋਬਾਈਲ ਆਪਣੇ ਕੋਲੋਂ ਥੋੜਾ ਹਲਕੀ ਕੁਆਲਿਟੀ ਦਾ ਹੋਵੇ, ਅਸੀਂ ਕਿਸੇ ਨਾਲ ਬਦਲ ਵੀ ਸਕਦੇ ਆ, ਪਰ ਇਹ ਨਹੀਂ ਬਦਲੀ ਜਾਂਦੀ।
ਹੂੰ ਹੂੰ। ਅੱਛਾ, ਹੋਰ ਵੀ ਕੋਈ ਫਰਕ ਹੁੰਦਾ?
ਹੋਰ ਫਰਕ ਹੁੰਦਾ, ਬੇਵਕੂਫਾ, ਲਾਈਵ ਪ੍ਰੋਗਰਾਮ ਚੱਲਣ ਡਿਆ, ਮਸਾਂ ਮਸਾਂ ਮੇਰਾ ਵਿਆਹ ਹੋਇਆ, ਕਿਤੇ ਤਲਾਕ ਕਰਾਉਣਾ ਈ, ਫਿਰ ਵੀ ਤੈਨੂੰ ਦੱਸ ਦਿੰਦਾ।
ਕੀ ਹੁੰਦਾ? ਹਾਂ,
ਮੋਬਾਈਲ ਦਾ ਮਾਡਲ ਪੁਰਾਣਾ ਹੋ ਜਾਏ, ਅਸੀਂ ਉਹਨੂੰ ਵੇਚ ਵੀ ਸਕਨੇ ਆ, ਪਰ ਇਹ ਨਹੀਂ ਵਿਕਦੀ।
ਹੂੰ।
ਸਹੀ।
ਇੱਕ ਮਿੰਟ, ਇੱਕ
ਹਾਏ ਕੀ ਹਾਏ ਸੋਖਿਆ।
ਇੱਕ ਮਿੰਟ, ਵਾਈਬ੍ਰੇਸ਼ਨ ਤੇ ਲੱਗਾ।
ਮੈਂ ਕਿਹਾ ਸ਼ਾਇਦ ਅੱਛਾ ਫੋਨ।
ਹੈਲੋ ਹੈਲੋ, ਹਾਂ, ਲਵ you, love you.
ਲਓ।
ਅੱਛਾ, ਉਹ ਚੰਡੀਗੜ੍ਹ ਵੀ ਜਾਵਾਂਗੇ। ਅੱਛਾ, ਆਈਫੋਨ ਸੋਲਾਂ, ਤਿਆਰੀ ਕਰ, ਸ਼ਾਪਿੰਗ ਕਰਾਉਣ ਜਾਵਾਂਗੇ, ਫਿਲਮ ਵੇਖਣ ਜਾਵਾਂਗੇ। ਉਹ ਬਾਅਦ ਚ ਮੈਂ ਫੋਨ ਕਰਦਾ, ਉਹ ਪ੍ਰੋਗਰਾਮ ਚੱਲ ਰਿਹਾ। Okay, thank you, okay, love you, love you.
ਗੱਲ ਸੁਣ, ਕਿਹਦਾ ਫੋਨ ਸੀ?
ਹਾਂ, ਵੋਟੀ ਦਾ ਫੋਨ ਸੀ।
ਓਏ ਵਹੁਟੀ ਦਾ ਫੋਨ ਹੋਵੇ ਤੇ ਬੰਦਾ ਹੱਸ ਹੱਸ ਕੇ ਗੱਲਾਂ ਕਰਦਾ ਹੋਵੇ, ਖੁਸ਼ ਹੋ ਕੇ ਗੱਲਾਂ ਕਰਦਾ ਹੋਵੇ, ਮੈਂ ਨਹੀਂ ਮੰਨਦਾ।
ਤੇਰੀ ਵੋਟੀ ਦਾ ਸੀ।
ਓਏ ਫਿਰ ਇੱਧਰ ਆ, ਗੱਲ ਸੁਣ। ਹੈਂ, ਗੱਲ ਸੁਣ, ਉਹ ਜਦੋਂ ਮੇਰਾ ਫੋਨ ਆਉਂਦਾ ਮੇਰਾ ਕਿਉਂ ਨਹੀਂ ਫੋਨ ਚੁੱਕਦਾ ਓਏ?
ਮੈਂ ਕੋਈ ਚੋਰ ਆ ਤੇਰਾ ਫੋਨ ਚੁੱਕਾਂ? ਨਾਲੇ ਮੈਂ ਸਾਰੇ ਟੱਬਰ ਦਾ ਠੇਕਾ ਲਿਆ।
ਬਕਵਾਸ। ਅੱਛਾ ਗੱਲ ਸੁਣ, ਇੱਧਰ ਆ, ਗੱਲ ਸੁਣ। ਉਹ ਮੈਂ ਤੁਹਾਡੇ ਘਰ ਗਿਆ ਸੀ ਤੇ ਤੂੰ ਕਿੱਥੇ ਸੀ?
ਮੈਂ ਤੁਹਾਡੇ ਘਰ ਗਿਆ।
ਤੂੰ ਮੇਰੇ ਘਰ ਕੀ ਲੈਣ ਗਿਆ ਹੋਏ?
ਤੂੰ ਮੇਰੇ ਘਰ ਕੀ ਲੜ ਗਿਆ?
ਮੈਨੂੰ ਤਾਂ ਕੋਈ ਕੰਮ ਸੀ।
ਤੇ ਮੈਂ ਕੰਮ ਤੋਂ ਬਗੈਰ ਗਿਆ।
ਅੱਛਾ ਗੱਲ ਸੁਣੋ, ਅ, ਮੈਂ ਤੁਹਾਡੇ ਘਰ ਗਿਆ ਸੀ ਤੇ ਰੌਲਾ ਜਿਹਾ ਪੈਂਦਾ, ਕੀ ਚੱਕਰ ਸੀ?
ਉਹ ਲੜਾਈ ਹੋਣ ਡਈ ਸੀ।
ਚਲੋ ghulle shah ਜੀ, ਜਿੱਥੇ ਚਾਰ ਭਾਂਡੇ ਹੁੰਦੇ ਖੜਕੀ ਜਾਂਦੇ ਆ।
ਉਹ ਭਾਂਡੇ ਦੀ ਲੜਾਈ ਹੋਣ ਡਈ ਸੀ।
ਉਹ ਤੇਰਾ ਦਿਮਾਗ ਖਰਾਬ ਹੋਇਆ, ਕਦੀ ਭਾਂਡਿਆਂ ਦੀ ਲੜਾਈ ਹੋਈ ਹੈ?
ਆਹੋ, ਕੁੱਕਰ ਤੇ ਕੜਾਈ ਲੜ ਪਏ।
ਕਿੱਦਾਂ? ਲੈ ਕਹਿੰਦਾ ਕੂਕਰ ਤੇ ਕੜਾਈ ਲੜ ਪਏ। ਉਹ ਕੂਕਰ ਤੇ ਕੜਾਈ ਕਿੱਦਾਂ ਲੜ ਪਏ ਓਏ?
ਕੁੱਕਰ ਨੇ ਕੜਾਈ ਨੂੰ ਬੜੀਆਂ ਗਾਲਾਂ ਕੱਢੀਆਂ।
ਮੈਂ ਤੈਨੂੰ ਕਹਿੰਦਾ ਗੱਲ ਬਦਲਾ, ਮੈਂ ਚਪੇੜ ਮਾਰ ਕੇ ਤੇ ਭੁੰਜੇ ਸੁੱਟ ਦੇਣਾ, ਬਕਵਾਸ ਕਰੀ ਜਾਂਦਾ।
ਬਦਲ ਲੈਂਦੇ ਆ।
ਬਦਲ ਕਰ।
ਕੜਾਈ ਤੇ ਕੁੱਕਰ ਲੜ ਪਏ।
ਚਲੋ ਕਾ ਕੂਕਰ ਤੇ ਕੜਾਈ ਲੜ ਪਏ। ਕੂ ਅੱਛਾ ਕੂਕਰ ਨੇ ਕੜਾਈ ਨੂੰ ਕੀ ਕਿਹਾ?
ਕੁੱਕਰ ਨੇ ਕੜਾਈ ਨੂੰ ਬੜੀਆਂ ਗਾਲਾਂ ਕੱਢੀਆਂ। ਕੁੱਕਰ ਕੜਾਈ ਨੂੰ ਕਹਿੰਦਾ ਤੂੰ ਕਾਲੀ ਕਲੂਟੀ।
ਵਾਹ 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 ਵਾਹ।
ਲੜਾਈ ਹੁੰਦੀ ਵਾਹ ਵਾਹ ਕਰੀ ਜਾਂਦਾ।
ਅੱਛਾ ਮੈਂ ਕਿਹਾ ਸ਼ਾਇਦ ਸ਼ੇਰ ਸੁਣਾਉਣ ਲੱਗਾ।
ਕੁੱਕਰ ਕੜਾਈ ਨੂੰ ਕਹਿੰਦਾ ਤੂੰ ਕਾਲੀ ਕਲੂਟੀ, ਤੂੰ ਤਵੇ ਦੀ ਸਾਲੀ, ਤੂੰ ਅੰਦਰੋਂ ਵੀ ਕਾਲੀ ਬਾਹਰੋਂ ਵੀ ਕਾਲੀ।
ਹਾਂ ਹਾਂ। ਅੱਛਾ ਤੇ ਕੜਾਈ ਨੇ ਕੁਛ ਨਾ ਕਿਹਾ?
ਕੜਾਈ ਨੇ ਪੂਰਾ ਜਵਾਬ ਦਿੱਤਾ ਕਿ ਕੜਾਈ ਕੁੱਕਰ ਨੂੰ ਕਹਿੰਦੀ ਏ ਤੂੰ ਗੋਰਾ ਚਿੱਟਾ ਹੋ ਕੇ ਐਵੇਂ ਝੱਲ ਖਿਲਾਰਦਾ ਏ, ਜੇ ਮੈਂ ਕਾਲੀ ਕਲੂਟੀ ਆ ਫਿਰ ਉਹਨੂੰ ਵੇਖ ਕੇ ਸੀਟੀਆਂ ਕਿਉਂ ਮਾਰਦਾ?
ਅੱਛਾ ਉਹਨੇ ਕੀ ਕਿਹਾ? ਹੂੰ।
ਮੇਰੇ ਵੱਲ ਕੀ ਵੇਖਣ ਡਿਆ?
ਨਹੀਂ ਮੈਂ ਵੇਖਣ ਦਾ ਜਿਹੋ ਜਿਹੀਆਂ ਤੂੰ ਹਰਕਤਾਂ ਕਰਦਾ, ਇਹ ਦੱਸ ghulle shah ਵੀ ਆਹ ਜਿਹੜੀ ਤੇਰੀ ਸ਼ਕਲ ਹੈ, ਇਹ ਦੱਸ ਵੀ ਤੇਰੇ ਡੈਡੀ ਨਾਲ ਕਿਉਂ ਨਹੀਂ ਮਿਲਦੀ?
ਹਾਂ, ਇਹ ਕਿਹੋ ਜਿਹੀ ਨੋਜ਼ਲ ਹੋਈ?
ਇਹ ਪਰਸਨਲ ਸਵਾਲ ਆ, ਦੱਸ ਵੀ ਆਹ ਜਿਹੜੀ ਤੇਰੀ ਸ਼ਕਲ ਆ ਤੇਰੇ ਪਿਓ ਨਾਲ ਕਿਉਂ ਨਹੀਂ ਮਿਲਦੀ?
ਕੀ ਕੀ ਮੇਰੀ ਸ਼ਕਲ ਮੇਰੇ ਡੈਡੀ ਨਾਲ ਕਿਉਂ ਨਹੀਂ ਮਿਲਦੀ?
ਹਾਂ
ਮੇਰੀ ਸ਼ਕਲ ਮੇਰੇ ਪਿਓ ਨਾਲ ਕਿਉਂ ਨਹੀਂ ਮਿਲਦੀ?
ਦੱਸ ਦੱਸ।
ਤੂੰ ਮੇਰੀ ਛੱਡ, ਤੂੰ ਇਹ ਦੱਸ ਤੇਰੀ ਸ਼ਕਲ ਮੇਰੇ ਡੈਡੀ ਨਾਲ ਕਿਉਂ ਮਿਲਦੀ?